ਦੋਸਤੋ, ਮੇਰੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਗਾਜਰ ਦੇ ਮੁਰੱਬੇ ਦੀ ਰੈਸਪੀ, ਤੇ ਤੁਸੀਂ ਇਸ ਨੂੰ ਬਣਾ ਕੇ ਪੂਰੇ ਸਾਲ ਦੇ ਲਈ ਸਟੋਰ ਕਰਕੇ ਰੱਖ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ। ਇਸ ਦੇ ਇਲਾਵਾ ਜਿਵੇਂ ਕਿ ਅੱਗੇ ਗਰਮੀ ਦਾ ਮੌਸਮ ਆਉਣ ਵਾਲਾ ਹੈ, ਤਾਂ ਇਹ ਮੁਰੱਬਾ ਤੁਹਾਡੇ ਬਹੁਤ ਹੀ ਕੰਮ ਆਉਣ ਵਾਲਾ ਵਾ। ਇਸ ਦੇ ਲਈ ਮੈਂ 1 ਕਿਲੋ ਗਾਜਰਾਂ ਲਈਆਂ ਤੇ ਗਾਜਰਾਂ ਨੂੰ ਆਪਾਂ ਧੋ ਕੇ ਛਿੱਲ ਲਿਆ। ਉਸ ਦੇ ਬਾਅਦ ਇਸ ਤਰ੍ਹਾਂ ਮੈਂ ਛੋਟੇ ਪੀਸਸ ਦੇ ਵਿੱਚ ਇਹਨੂੰ ਕੱਟ ਕਰ ਲਿਆ। ਤੁਸੀਂ ਆਪਣੇ ਮਨਪਸੰਦ ਪੀਸਸ ਦੇ ਵਿੱਚ ਇਸ ਨੂੰ ਕੱਟ ਕਰ ਸਕਦੇ ਹੋ। ਇੱਧਰ ਕੜਾਈ ਦੇ ਵਿੱਚ ਮੈਂ 1.5 ਗਲਾਸ ਪਾਣੀ ਲਿਆ ਵਾ ਤੇ ਪਾਣੀ ਜਦੋਂ ਗਰਮ ਹੋ ਗਿਆ ਤਾਂ ਇਹਦੇ ਵਿੱਚ ਅਸੀਂ ਕੱਟੀਆਂ ਹੋਈਆਂ ਗਾਜਰਾਂ ਐਡ ਕਰ ਦਿਆਂਗੇ ਤੇ ਹੁਣ ਆਪਾਂ ਇਹਨੂੰ ਕਵਰ ਕਰਕੇ ਅੱਧੇ ਘੰਟੇ ਦੇ ਲਈ ਪਕਾਵਾਂਗੇ। ਗਾਜਰਾਂ ਨੂੰ ਤੁਸੀਂ ਅੱਧੇ ਘੰਟੇ ਲਈ ਚੰਗੀ ਤਰ੍ਹਾਂ ਪਕਾ ਲੈਣਾ, ਇਹਦੇ ਨਾਲ ਇਹ ਸੌਫਟ ਹੋ ਜਾਂਦੀਆਂ ਵਾ। ਤੇ ਉਸ ਦੇ ਬਾਅਦ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਗਾਜਰਾਂ ਨੂੰ ਠੰਡੇ ਹੋਣ ਦੇ ਲਈ ਰੱਖ ਦਿਆਂਗੇ। ਗਾਜਰਾਂ ਜਦੋਂ ਠੰਡੀਆਂ ਹੋ ਗਈਆਂ ਤਾਂ ਇਸ ਤਰ੍ਹਾਂ ਮੈਂ ਇਹਨਾਂ ਨੂੰ ਚੌਪਰ ਦੇ ਉੱਪਰ ਕੱਢ ਲਿਆ ਤੇ ਹੁਣ ਆਪਾਂ ਫੋਕ ਦੇ ਨਾਲ ਨਾ ਇਹਦੇ ਵਿੱਚ ਹੋਲ ਕਰ ਦਿਆਂਗੇ। ਇਹਦੇ ਨਾਲ ਕੀ ਹੋਏਗਾ ਕਿ ਜਦੋਂ ਅਸੀਂ ਇਹਨਾਂ ਨੂੰ ਸ਼ੂਗਰ ਸਿਰਪ ਦੇ ਵਿੱਚ, ਚਾਸ਼ਨੀ ਦੇ ਵਿੱਚ ਪਾਵਾਂਗੇ ਤਾਂ ਅੰਦਰ ਤੱਕ ਇਹਦੇ 'ਚ ਰਸ ਚਲਿਆ ਜਾਏਗਾ ਤੇ ਸਾਡਾ ਮੁਰੱਬਾ ਬਹੁਤ ਟੇਸਟੀ ਬਣੇਗਾ। ਇਸ ਦੇ ਇਲਾਵਾ ਜਿਹੜੇ ਮਸਾਲੇ ਪਾਵਾਂਗੇ ਉਹ ਵੀ ਸਾਰੇ ਅੰਦਰ ਤੱਕ ਆਪਣਾ ਫਲੇਵਰ ਦੇਣਗੇ। ਗਾਜਰਾਂ ਦਾ ਜਿਹੜਾ ਪਾਣੀ ਹੈ ਬੋਇਲ ਕੀਤਾ, ਉਹ ਤੁਸੀਂ ਡੋਲਣਾ ਨਹੀਂ, ਉਹ ਅਸੀਂ ਯੂਜ਼ ਕਰਾਂਗੇ। ਇੱਥੇ ਮੈਂ ਕੜਾਹੀ ਦੇ ਵਿੱਚ 1.5 ਕੌਲੀ ਖੰਡ ਦੀ ਲਈ ਹੈ ਤੇ ਇਹਦੇ ਵਿੱਚ ਜਿਹੜਾ ਗਾਜਰਾਂ ਦਾ ਬਚਿਆ ਹੋਇਆ ਪਾਣੀ ਸੀ ਉਹ ਆਪਾਂ ਪਾ ਦਿੱਤਾ। ਮਸਾਲਿਆਂ ਦੇ ਵਿੱਚੋਂ ਹਰੀ ਇਲਾਇਚੀ, ਦਾਲਚੀਨੀ ਤੇ 2 ਚੱਕਰ ਫੁੱਲ ਲਏ ਆ। ਇਸ ਦੇ ਇਲਾਵਾ ਜਿਹੜਾ ਸਾਡਾ ਇਹ ਸ਼ੂਗਰ ਸਿਰਪ ਬਣੇਗਾ ਉਹ ਠੰਡੇ ਹੋਣ ਦੇ ਬਾਅਦ ਉਹਦੀ ਖੰਡ ਜਿਹੜੀ ਆ ਉਹ ਜੰਮੇ ਨਾ, ਇਸ ਲਈ ਇਹਦੇ ਵਿੱਚ ਇੱਕ ਨਿੰਬੂ ਦਾ ਰਸ ਆਪਾਂ ਨਿਚੋੜ ਦੇਣਾ ਵਾ। ਤੇ ਉਸ ਦੇ ਬਾਅਦ ਜਦੋਂ ਖੰਡ ਜਿਹੜੀ ਆ ਮੈਲਟ ਹੋ ਗਈ ਤਾਂ ਆਪਾਂ ਇਹਦੇ ਵਿੱਚ ਗਾਜਰਾਂ ਜਿਹੜੀਆਂ ਏ ਉਹ ਐਡ ਕਰ ਦੇਣੀਆਂ ਵਾ। ਗਾਜਰਾਂ ਨੂੰ ਐਡ ਕਰਕੇ ਹੁਣ ਅਸੀਂ ਇਹਨਾਂ ਨੂੰ ਫਿਰ ਤੋਂ ਪਕਾਵਾਂਗੇ ਸ਼ੂਗਰ ਸਿਰਪ ਦੇ ਵਿੱਚ ਤਕਰੀਬਨ 1 ਘੰਟੇ ਦੇ ਲਈ ਸਲੋ ਫਲੇਮ ਤੇ। ਇਹਨਾਂ ਨੂੰ ਤੁਸੀਂ ਕਵਰ ਕਰਕੇ ਸਲੋ ਫਲੇਮ ਦੇ ਉੱਪਰ ਪੂਰਾ 1 ਘੰਟਾ ਪਕਾਉਣਾ ਵਾ। ਇਹਦੇ ਨਾਲ ਤੁਹਾਡਾ ਮੁਰੱਬਾ ਬਹੁਤ ਹੀ ਸ਼ਾਨਦਾਰ ਹੋਣ ਵਾਲਾ ਵਾ। ਤੇ ਵਿੱਚ ਵਿੱਚ ਦੀ ਤੁਸੀਂ ਚੈੱਕ ਵੀ ਕਰਦੇ ਰਹਿਣਾ ਹੈ, ਜਿਹੜੀ ਚਾਸ਼ਨੀ ਆ ਉਹ ਗਾੜ੍ਹੀ ਹੋ ਜਾਂਦੀ ਆ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਵਾ। ਤੇ ਬਿਲਕੁਲ ਇਹ ਨਾ ਹੋਵੇ ਕਿ ਚਾਸ਼ਨੀ ਤੁਹਾਡੀ ਖਤਮ ਹੋ ਜਾਵੇ। ਤੇ ਸਲੋ ਫਲੇਮ ਦੇ ਉੱਪਰ ਪਕਾਉਣਾ ਇਹਨੂੰ ਹੌਲੀ ਹੌਲੀ। ਤੇ ਤਕਰੀਬਨ ਇਹਨੂੰ 1 ਘੰਟਾ ਹੋ ਗਿਆ ਮੈਨੂੰ ਪਕਾਉਂਦੇ ਨੂੰ ਤੇ ਸਾਡੀਆਂ ਜਿਹੜੀਆਂ ਗਾਜਰਾਂ ਏ ਉਹ ਬਹੁਤ ਹੀ ਸੌਫਟ ਹੋ ਗਈਆਂ, ਇੱਕ ਬਹੁਤ ਹੀ ਵਧੀਆ ਖੁਸ਼ਬੂ ਜਿਹੜੀ ਆ ਉਹ ਆ ਰਹੀ ਹੈ। ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਗਾਜਰਾਂ ਨੂੰ ਅਸੀਂ ਠੰਡਾ ਹੋਣ ਦੇ ਲਈ ਛੱਡ ਦਿਆਂਗੇ, ਕਿਉਂਕਿ ਠੰਡੇ ਹੋਣ ਦੇ ਬਾਅਦ ਹੀ ਤੁਸੀਂ ਇਹਨਾਂ ਨੂੰ ਸਟੋਰ ਕਰ ਸਕਦੇ ਹੋ।
ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਜਿਹੜਾ ਸਾਡਾ ਗਾਜਰ ਦਾ ਮੁਰੱਬਾ ਹੈ, ਠੰਡੇ ਹੋਣ ਦੇ ਬਾਅਦ ਉਹ ਕਿੰਨਾ ਟੇਸਟੀ ਬਣ ਕੇ ਰੈਡੀ ਹੋਇਆ। ਇਹ ਮੁਰੱਬਾ ਜਿੰਨਾ ਪੁਰਾਣਾ ਹੋਵੇਗਾ, ਓਨਾ ਹੀ ਜ਼ਿਆਦਾ ਟੇਸਟੀ ਤੇ ਗੁਣਕਾਰੀ ਹੋਏਗਾ। ਜੇ ਤੁਸੀਂ ਇਹਨੂੰ ਹੁਣ ਬਣਾ ਕੇ ਰੱਖਦੇ ਹੋ ਤੇ 1-2 ਮਹੀਨਿਆਂ ਤੱਕ ਜਿਵੇਂ ਹੀ ਗਰਮੀ ਦਾ ਸੀਜ਼ਨ ਆਉਂਦਾ ਤਾਂ ਇਹ ਮੁਰੱਬਾ ਬਹੁਤ ਹੀ ਗੁਣਕਾਰੀ ਤੇ ਬਹੁਤ ਹੀ ਟੇਸਟੀ ਬਣ ਜਾਏਗਾ। ਗਾਜਰਾਂ ਬਿਲਕੁਲ ਸੌਫਟ ਹੋ ਗਈਆਂ, ਅੰਦਰ ਤੱਕ ਇਹਦੇ 'ਚ ਜੂਸ ਚਲਾ ਗਿਆ ਵਾ। ਇਸ ਦੇ ਇਲਾਵਾ ਇਹਦੇ 'ਚ ਮਸਾਲਿਆਂ ਦਾ ਬਹੁਤ ਹੀ ਵਧੀਆ ਫਲੇਵਰ ਆ ਰਿਹਾ ਵਾ ਤੇ ਇਹਦੀ ਜਿਹੜੀ ਚਾਸ਼ਨੀ ਆ ਉਹ ਵੀ ਕਾਫੀ ਗਾੜ੍ਹੀ ਹੋ ਚੁੱਕੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ ਗਾਜਰ ਦਾ ਮੁਰੱਬਾ। ਜਦੋਂ ਤੁਸੀਂ ਇੱਕ ਵਾਰ ਇਸ ਨੂੰ ਘਰ ਦੇ ਵਿੱਚ ਬਣਾ ਲਿਆ, ਤੁਸੀਂ ਕੋਈ ਵੀ ਮੁਰੱਬਾ ਮਾਰਕੀਟ ਤੋਂ ਖਰੀਦਣਾ ਬੰਦ ਕਰ ਦਿਓਗੇ, ਕਿਉਂਕਿ ਇਹ ਇੰਨਾ ਜ਼ਿਆਦਾ ਟੇਸਟੀ ਬਣਦਾ ਵਾ। ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਇਹਨੂੰ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਕੇ ਰੱਖ ਲਓ, ਪੂਰੇ ਸਾਲ ਭਰ ਦੇ ਲਈ ਬਿਲਕੁਲ ਖਰਾਬ ਨਹੀਂ ਹੋਏਗਾ ਤੇ ਜਦੋਂ ਮਨ ਕਰੇ ਤੁਸੀਂ ਇਸ ਨੂੰ ਇੰਜੋਏ ਕਰ ਸਕਦੇ ਹੋ। ਤੇ ਆਪਣਾ ਫੀਡਬੈਕ ਵੀਡੀਓ ਦੇ ਲਈ ਮੇਰੇ ਨਾਲ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ।